ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਅਲਰਟ ਹੈ ਜੀ ਇਹ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਹੈ ਕਿ ਅੱਜ ਰਾਤ ਜਿਹੜੀ ਹੈ ਸੰਘਣੀ ਧੁੰਦ ਦੀ ਚੇਤਾਵਨੀ ਇਸ ਵੀਡੀਓ ਦੇ ਵਿੱਚ ਅਸੀਂ ਜਾਰੀ ਕਰ ਰਹੇ ਹਾਂ। ਸੋ ਇਸ ਵੇਲੇ ਰਾਤ ਦੇ ਲਗਭਗ 8:30 ਵੱਜਣ ਜਾ ਰਹੇ ਨੇ, 3 ਜਨਵਰੀ ਦਾ ਅੱਜ ਦਿਨ ਹੈ ਅਤੇ ਦਿਨ ਵੇਲੇ ਜਿਵੇਂ ਅੱਜ ਤੜਕੇ ਸਵੇਰੇ ਧੁੰਦ ਕਾਫੀ ਸੰਘਣੀ, ਜਿਹੜੀ ਧੁੰਦ ਕਾਫੀ ਵੱਡੇ ਖੇਤਰ ਨੂੰ ਪ੍ਰਭਾਵਿਤ ਕਰ ਰਹੀ ਸੀ। ਸੋ ਇਸ ਵੇਲੇ ਰਾਤ ਦੇ 8:30 ਵਜੇ ਹੋਏ ਨੇ ਅਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਇਸ ਵੇਲੇ ਜ਼ਮੀਨੀ ਲੈਵਲ 'ਤੇ ਜਿਹੜੀ ਆ ਪਹੁੰਚ ਕਰ ਚੁੱਕੀ ਹੈ। ਧੁੰਦ ਅਸਮਾਨ ਦੇ ਉੱਤੇ ਅੰਬਰਾਂ 'ਤੇ ਜਿਹੜੀ ਪਹਿਲਾਂ ਪਿਛਲੇ ਦਿਨਾਂ ਤੋਂ ਲਗਾਤਾਰ ਛਾਈ ਹੋਈ ਸੀ, ਉਹ ਹੁਣ ਛੱਟ ਚੁੱਕੀ ਹੈ ਅਤੇ ਅੱਜ ਰਾਤ ਮੌਸਮ ਲਗਭਗ ਸਾਫ਼ ਹੀ ਹੈ ਅਤੇ ਜ਼ਮੀਨੀ ਲੈਵਲ 'ਤੇ, ਗਰਾਊਂਡ ਲੈਵਲ 'ਤੇ, ਭਾਵੇਂ ਉਹ ਹਰਿਆਣੇ ਦੇ ਖੇਤਰ ਹੈ, ਅੰਬਾਲਾ, ਕੁਰੂਕਸ਼ੇਤਰ, ਯਮੁਨਾ ਨਗਰ, ਜਗਾਧਰੀ, ਦੂਜੇ ਪਾਸੇ ਜੇਕਰ ਰਾਜਸਥਾਨ ਦੀ ਗੱਲ ਕਰੀਏ, ਸ਼੍ਰੀ ਗੰਗਾ ਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਸੀਕਰ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਧੁੰਦ ਬਣਨੀ ਸ਼ੁਰੂ ਹੋ ਚੁੱਕੀ ਹੈ। ਵਿਜ਼ੀਬਿਲਟੀ ਕਾਫੀ ਘੱਟ ਹੈ। ਸੋ ਜਿਹੜੇ ਸਫ਼ਰ ਕਰ ਰਹੇ ਨੇ ਲੋਕ, ਜਿੱਥੇ ਵੀ ਤੁਸੀਂ ਸਫ਼ਰ ਕਰ ਰਹੇ ਹੋ ਸੜਕਾਂ 'ਤੇ, ਅਤੇ ਆਪਣਾ ਬਹੁਤ ਸਾਵਧਾਨੀ ਵਰਤੋ ਅਤੇ ਬਹੁਤ ਇਹਤਿਆਤ ਨਾਲ ਗੱਡੀ ਚਲਾਓ, ਬਹੁਤ ਹੌਲੀ ਰਫ਼ਤਾਰ 'ਤੇ ਗੱਡੀ ਚਲਾਓ, ਕਿਉਂਕਿ ਜ਼ਮੀਨੀ ਲੈਵਲ 'ਤੇ ਧੁੰਦ ਜਿਹੜੀ ਵਿਜ਼ੀਬਿਲਟੀ ਕਾਫੀ ਘੱਟ ਇਸ ਵੇਲੇ ਹੋਈ ਹੋਈ ਹੈ। ਅਤੇ ਇਹ ਆਉਂਦੇ ਜਿਹੜੇ ਘੰਟੇ ਨੇ, ਯਾਨੀ ਕਿ ਹੁਣ ਤੋਂ ਲੈ ਕੇ ਆਉਂਦੇ ਘੰਟਿਆਂ ਤੱਕ ਇਹ ਧੁੰਦ ਹੋਰ ਸੰਘਣੀ ਹੋਏਗੀ। ਇਸ ਲਈ ਜੇਕਰ ਸਫ਼ਰ ਤੋਂ ਪਰਹੇਜ਼ ਕੀਤਾ ਜਾਵੇ ਤਾਂ ਜ਼ਿਆਦਾ ਬਿਹਤਰ ਹੈ। ਇਸ ਲਈ ਆਪਣਾ ਸਫ਼ਰ ਤੋਂ ਪਰਹੇਜ਼ ਹੀ ਰੱਖੋ। ਜੇਕਰ ਬਹੁਤ ਜ਼ਰੂਰੀ ਕੰਮ ਹੈ ਤੁਹਾਨੂੰ, ਫਿਰ ਤੁਸੀਂ ਘਰੋਂ ਨਿਕਲ ਸਕਦੇ ਹੋ। ਜੇਕਰ ਤੁਸੀਂ ਨਿਕਲੇ ਹੋਏ ਹੋ ਤਾਂ ਬਹੁਤ ਸਾਵਧਾਨੀ ਨਾਲ ਆਪਣੇ ਘਰਾਂ ਨੂੰ ਪਰਤ ਆਓ, ਅਤੇ ਕਿਉਂਕਿ ਆਉਂਦੇ ਘੰਟਿਆਂ ਤੱਕ ਇਹ ਧੁੰਦ ਜਿਹੜੀ ਆ ਹੋਰ ਵੀ ਸੰਘਣੀ ਹੁੰਦੀ ਜਾਏਗੀ ਅਤੇ ਕੱਲ੍ਹ ਸਵੇਰ ਤੱਕ ਧੁੰਦ ਦੇ ਬਹੁਤੇ ਖੇਤਰ ਜਿਹੜੇ ਵੱਡੇ ਖੇਤਰ ਨੂੰ ਪ੍ਰਭਾਵਿਤ ਕਰ ਚੁੱਕੀ ਹੋਏਗੀ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ ਤੱਕ। ਅਤੇ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹ ਸਾਰੇ ਖੇਤਰ ਆ ਜਿਹੜੇ ਧੁੰਦ ਦੀ ਚਪੇਟ 'ਚ ਆਉਣਗੇ। ਅਤੇ ਜਿੱਥੇ ਜਿੱਥੇ ਧੁੰਦ ਇਸ ਵੇਲੇ ਪਈ ਹੋਈ ਹੈ, ਅਤੇ ਜਿਹੜੇ ਸਾਡੇ ਸਰੋਤੇ ਨੇ ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ ਕਿੰਨੀ ਕੁ ਵਿਜ਼ੀਬਿਲਟੀ ਹੈ ਤੁਹਾਡੇ ਅਤੇ ਕਿੰਨੀ ਕੁ ਧੁੰਦ ਤੁਹਾਡੇ ਖੇਤਰ ਦੇ ਵਿੱਚ ਪਈ ਹੋਈ ਹੈ। ਅਵੇਅਰ ਰਹੋ ਜੀ, ਸਾਵਧਾਨੀ ਵਰਤੋ। ਧੰਨਵਾਦ ਜੀ, ਸ਼ੁਕਰੀਆ।